ਜਨਾਨੀ ਨੇ ਗਰਦਨ ਬਾਹਰ ਕੱਢੀ ਹੈ, ਕਹਿੰਦੀ ਤੁਹਾਡੇ ਰਿਸ਼ਤੇਦਾਰ ਆਏ ਹੋਏ ਨੇ ਮਿਲਣ, ਤਾਂ ਤੁਸੀਂ ਮਿਲ ਲਓ, ਨਾਲ ਅਸੀਂ ਵੀ ਮਿਲ ਲਾਂਗੇ, ਤਾਂ ਤੁਹਾਨੂੰ ਅਸੀਂ ਗੱਡੀ 'ਚ ਲੈ ਚੱਲੇ ਹਾਂ। ਮੈਂ ਕਿਹਾ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ। ਕਹਿੰਦੇ ਨਹੀਂ, ਮੈਂ ਤਾਂ ਜਾਣਦੀ ਹਾਂ ਨਾ ਤੁਹਾਨੂੰ। ਫਿਰ ਕਹਿੰਦੀ ਤੁਸੀਂ ਆ ਜਾਓ ਸੜਕ ਦੇ ਪਾਰ ਹੀ। ਪਤਾ ਨਹੀਂ ਮੈਨੂੰ ਕਿਆ ਕੀਤਾ, ਮੈਂ ਸਿਰ ਘੁੰਮਣ ਲੱਗ ਗਿਆ ਜਦ ਹੀ।
ਨੂੰ ਬਹਿਲਾ ਫੁਸਲਾ ਕੇ ਕੋਈ ਦੋ ਲੇਡੀਜ਼ ਸੀਗੀ ਤੇ ਇੱਕ ਜੈਂਟਸ, ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ। ਉੱਥੇ ਇਹਨਾਂ ਨੂੰ ਪਤਾ ਨਹੀਂ ਰਸਤੇ 'ਚ ਬੇਹੋਸ਼ ਕਰਤਾ, ਇਹਨਾਂ ਨੂੰ ਕੁਝ ਨਹੀਂ ਪਤਾ।
ਕੀ ਕੁਛ ਲੈ ਗਏ ਜੀ?
ਵਾਲੀਆਂ ਤੇ ਮੁੰ- ਅਹ ਮੁੰਦੀ।
ਕਿੰਨੇ ਗ੍ਰਾਮ ਦੇ ਸੀ?
ਮੁੰਦੀ ਚਾਰ ਗ੍ਰਾਮ ਦੀ ਥੀ।
ਤੇ ਬਾਲੀ?
ਬਾਲੀ ਡੇਢ ਗ੍ਰਾਮ ਦੀ ਸੀ, ਇੱਕ ਲੀਤੀ, ਦੂਏ ਪਾਸੇ ਵਾਲੀ ਨਹੀਂ ਲਾ ਸਕੇ।
ਕੀ ਨਾਮ ਹੈ ਜੀ?
ਸਨੇਹਲਤਾ।
ਕਿੱਥੋਂ ਰਹਿੰਦੇ ਹੋ?
samrala.
ਕੀ ਘਟਨਾ ਹੋਈ ਹੈ ਜੀ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਵੀ ਮੈਂ ਗਈ ਥੀ ਬਾਜ਼ਾਰ, ਜਾਂਦੇ ਜਾਂਦੇ ਉੱਥੇ ਜੁੱਤੀਆਂ ਵਾਲੇ ਕੋਲ ਡੀ- ਬੀੜੀ ਅਹ, ਕੋ ਉਹਦੇ ਕੋਲ ਜਨਾਨੀ ਨੇ ਗਰਦਨ ਬਾਹਰ ਕੱਢੀ ਹੈ, ਕਹਿੰਦੀ ਤੁਹਾਡੇ ਰਿਸ਼ਤੇਦਾਰ ਆਏ ਹੋਏ ਨੇ ਮਿਲਣ, ਤਾਂ ਤੁਸੀਂ ਮਿਲ ਲਓ, ਨਾਲ ਅਸੀਂ ਵੀ ਮਿਲ ਲਾਂਗੇ, ਤਾਂ ਤੁਹਾਨੂੰ ਅਸੀਂ ਗੱਡੀ 'ਚ ਲੈ ਚੱਲੇ ਹਾਂ। ਮੈਂ ਕਿਹਾ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ। ਕਹਿੰਦੇ ਨਹੀਂ, ਅਹ ਮੈਂ ਤਾਂ ਜਾਣਦੀ ਹਾਂ ਨਾ ਤੁਹਾਨੂੰ। ਫਿਰ ਕਹਿੰਦੀ ਤੁਸੀਂ ਆ ਜਾਓ ਸੜਕ ਦੇ ਪਾਰ ਹੀ। ਪਤਾ ਨਹੀਂ ਮੈਨੂੰ ਕਿਆ ਕੀਤਾ, ਮੈਂ ਸਿਰ ਘੁੰਮਣ ਲੱਗ ਗਿਆ ਜਦ ਹੀ। ਫਿਰ ਮੈਂ ਬ- ਚਲੇ ਗਈ ਮਗਰ ਮਗਰ। ਫਿਰ ਇੱਕ ਜਨਾਨੀ ਉਤਰੀ ਆ, ਉਹਨੇ ਗੱਡੀ 'ਚ ਬਿਠਾ ਲਿਆ ਗੱਭੇ, ਆਪ ਬੈਠ ਗਈ, ਦੂਈ ਮੂਹਰੇ ਬੈਠੀ ਸੀ, ਉਹ ਵੀ ਫਿਰ ਮੇਰੇ ਨਾਲ ਆ ਕੇ ਬੈਠ ਗਈ ਤੀ ਉਸ ਸਾਈਡ ਦੂਜੀ ਟਾਕੀ ਕੰਨੀ। ਬਸ ਇਹ ਗੱਲ ਹੋਈ, ਫਿਰ ਲੈ ਕੇ ਚਲੇ ਗਏ, ਪਤਾ ਨਹੀਂ ਪੈਟਰੋਲ ਪੰਪਾਂ ਤੇ ਵੀ ਅੱਗੇ ਜਾ ਕੇ ਬਹੁਤ ਦੂਰ ਆ, ਉਹਨਾਂ ਨੇ ਛੱਡਿਆ ਉਜਾੜ 'ਚ।
ਤੇ ਕੀ ਕੁਛ ਲੈ ਗਏ ਜੀ?
ਵਾਲੀਆਂ ਤੇ ਮੁੰ- ਅਹ ਮੁੰਦੀ।
ਕਿੰਨੇ ਗ੍ਰਾਮ ਦੇ ਸੀ?
ਮੁੰਦੀ ਚਾਰ ਗ੍ਰਾਮ ਦੀ ਥੀ।
ਤੇ ਬਾਲੀ?
ਬਾਲੀ ਡੇਢ ਗ੍ਰਾਮ ਦੀ ਸੀ, ਇੱਕ ਲੀਤੀ, ਦੂਏ ਪਾਸੇ ਵਾਲੀ ਨਹੀਂ ਲਾ ਸਕੇ, ਸਾਢੇ ਪੰਜ ਗ੍ਰਾਮ ਸੀਗਾ।
ਤੇ ਤੁਹਾਨੂੰ ਕਿੱਥੇ ਛੱਡ ਕੇ ਗਏ ਨੇ?
ਮੈਨੂੰ ਉੱਥੇ ਹੀ ਬੋਂਦਲ ਦੇ ਕਾਲਜ ਦੇ ਕੋਲ, ਥੋੜਾ ਉਰੇ ਉਜਾੜ ਜਿਹਾ, ਉੱਥੇ ਕੋਈ ਦੁਕਾਨ ਨਹੀਂ, ਕੋਈ ਕੁਛ ਨਾ ਸੋ, ਕੋਈ ਗੱਡੀ ਸਕੂਟਰ ਵੀ ਨਾ ਸੋ ਆਉਂਦਾ ਉੱਥੇ।
ਕੀ ਹੋਸ਼ ਬੇਹੋਸ਼ ਕੀਤਾ ਤੁਹਾਨੂੰ?
ਹਾਂਜੀ।
ਬੇਹੋਸ਼ ਕਰਤਾ ਸੀ?
ਹਾਂਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ ਉਹ ਜਿਹੜੇ ਨਾਲ ਸੀ ਲੇਡੀਜ਼ ਵਗੈਰਾ, ਕਿੰਨੇ ਜਾਣੇ ਸੀਗੇ?
ਪੰਤਾਲੀ ਕੁ ਸਾਲ ਦੀ ਸੀ ਇੱਕ ਤਾਂ, ਇੱਕ ਪੰਜਾਹ ਸਾਲ, ਪਚਵੰਜਾ ਬਵੰਜਾ ਸਾਲ ਦੀ ਹੋ ਗਈ, ਬਸ ਇੰਨੀ ਕੁ ਸੀ।
ਕਿੰਨੇ ਜਾਣੇ ਸੀ?
ਤਿੰਨ ਜਣੇ। ਮੂਹਰੇ ਗੱਡੀ ਚਲਾਉਂਦਾ ਥਾ ਬੰਦਾ, ਕਹਿੰਦਾ ਦੋ ਪਿੱਛੇ ਬੈਠੀਆਂ ਥੀਆਂ ਨਾਲ। ਜਨਾਨੀਆਂ ਨੇ ਕੀਤਾ ਜੋ ਕੁਛ ਕੀਤਾ।
ਪੁਲਿਸ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ।
ਪੁਲਿਸ ਕਾਰਵਾਈ?
ਹਾਂਜੀ, ਕੀਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ ਜੀ?
ਉਹਨਾਂ ਨੇ ਇਹੀ ਕਿਹਾ ਵੀ ਆਂਟੀ ਹੁਣ ਤੁਸੀਂ ਜਰਾ ਕੁ ਉਹ ਕਰੋ, ਧਿਆਨ ਰੱਖੋ, ਵੀ ਹੁਣ ਕਰਾਂਗੇ ਕੋਸ਼ਿਸ਼ ਤਾਂ ਮਾੜੀ ਮੋਟੀ ਜਿੰਨੀ ਵੀ ਹੋ ਸਕਦੀ ਹੈ, ਪਰ ਤਰਨ ਤਾਰਨ ਦਾ ਨੰਬਰ ਹੈ ਸਕੂਟਰ ਦਾ, ਕਹਿੰਦੇ ਕੀ ਕਰਾਂਗੇ।
ਕੀ ਘਟਨਾ ਹੋਈ ਹੈ?
ਹਾਂ, ਦੇਖੋ, ਮੇਰੇ ਮਦਰ ਇਨ ਲਾ ਘਰੋਂ ਗਏ ਨੇ ਮਾਰਕੀਟ ਤੇ ਇਹਨਾਂ ਨੂੰ ਬਹਿਲਾ ਫੁਸਲਾ ਕੇ ਕੋਈ ਦੋ ਲੇਡੀਜ਼ ਸੀਗੀ ਤੇ ਇੱਕ ਜੈਂਟਸ, ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ। ਉੱਥੇ ਇਹਨਾਂ ਨੂੰ ਪਤਾ ਨਹੀਂ ਰਸਤੇ 'ਚ ਬੇਹੋਸ਼ ਕਰਤਾ, ਇਹਨਾਂ ਨੂੰ ਕੁਝ ਨਹੀਂ ਪਤਾ। ਉੱਥੇ ਮਾਲਵਾ ਕਾਲਜ ਤੋਂ ਅੱਗੇ ਜਾ ਕੇ ਇਹਨਾਂ ਨੂੰ ਉਤਾਰ ਦਿੱਤਾ ਔਰ ਇਹਨਾਂ ਨੇ ਦੇਖਿਆ ਤੇ ਇਹਨਾਂ ਦੀ ਨਾ ਰਿੰਗ ਹੈ ਨਾ ਈਅਰਿੰਗਸ ਨੇ। ਤੇ ਆ ਕੇ ਫਿਰ ਘਰ ਇਹਨਾਂ ਨੂੰ ਥੋੜਾ ਥੋੜੀ ਹੋਸ਼ ਆਈ ਹੈ, ਜਿਸ ਤਰ੍ਹਾਂ ਨਾ ਬੇਹੋਸ਼ ਕਰ ਦਿੱਤਾ ਹੁੰਦਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਮਤਲਬ ਆ ਸਾਰਾ ਕੁਝ ਉਤਾਰ ਕੇ ਲੈ ਗਏ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਘਰੋਂ ਬਾਹਰ ਨਿਕਲਣਾ ਹੀ ਲੋਕਾਂ ਦਾ ਮੁਸ਼ਕਿਲ ਹੋ ਰਿਹਾ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਦੇਖੋ ਮੰਗ ਕਰਦੇ ਹਾਂ, ਪਹਿਲੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਏ, ਥੋੜਾ ਲਗਾਮ ਲਗਾਈ ਜਾਏ ਇਹਨਾਂ ਤੇ, ਤੇ ਉਸ ਤੋਂ ਬਾਅਦ ਸਾਨੂੰ ਇਨਸਾਫ ਦਿਵਾਇਆ ਜਾਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂ, ਦੇਖੋ, ਪੰਜ ਸਾਢੇ ਪੰਜ ਗ੍ਰਾਮ ਦਾ ਹੀ ਸੀਗਾ, ਠੀਕ ਹੈ, ਗੋਲਡ ਜਿਹੜਾ ਇਹਨਾਂ ਨੇ ਪਾਇਆ ਹੋਇਆ ਸੀ।
ਹਾਂਜੀ ਸਰ, ਇੱਕ ਮਾਮਲਾ ਆਇਆ ਹੈ ਵੀ ਲੇਡੀਜ਼ ਦੀਆਂ, ਬਜ਼ੁਰਗ ਦੀਆਂ ਵਾਲੀਆਂ ਲਾਹੀਆਂ ਗਈਆਂ ਨੇ, ਕੀ ਮਾਮਲਾ ਜੀ ਇਹ?
ਇਹ ਜੀ ਇੱਕ ਲੇਡੀ ਸਨੇਹ ਲਤਾ ਨਾਮ ਦੀ ਲੇਡੀ ਹੈ, ਜਿਹਦੀ ਉਮਰ ਅੱਸੀ ਸਾਲ ਹੈ ਅਤੇ ਆਪਣੇ ਗੁਰੂ ਨਾਨਕ ਰੋਡ ਜਿੱਥੇ ਉਹ ਰੈਜ਼ੀਡੈਂਸ ਉਹਨਾਂ ਦੀ, ਉੱਥੋਂ ਹੀ ਬਾਹਰ ਬਾਜ਼ਾਰ ਵੱਲ ਨੂੰ ਜਾ ਰਹੇ ਸੀ। ਉੱਥੋਂ ਇੱਕ ਵਾਈਟ ਕਲਰ ਦੀ ਸਵਿਫਟ ਕਾਰ ਆਇਡੈਂਟੀਫਾਈ ਹੋਈ ਹੈ, ਜਿਹਦੇ ਤੋਂ ਇੱਕ ਕਾਰ 'ਚ ਬੈਠੀ ਲੇਡੀ ਨੇ ਉਹਨਾਂ ਨੂੰ ਸ਼ੀਸ਼ਾ ਖੋਲ੍ਹ ਕੇ ਆਵਾਜ਼ ਦਿੱਤੀ ਕਿ ਤੁਹਾਡੇ ਰਿਲੇਟਿਵ ਸਾਡੇ ਨਾਲ ਬੈਠੇ ਮਿਲਣਾ ਚਾਹੁੰਦੇ ਹਨ। ਅਤੇ ਜਿੱਦਾਂ ਹੀ ਉਹ ਮਾਤਾ ਜੀ ਬੈਠੇ ਅਤੇ ਉਹਨਾਂ ਨੇ ਕੁਛ ਐਸੀ ਨਸ਼ੀਲੀ ਚੀਜ਼ ਉਹਨਾਂ ਨੂੰ ਸੁੰਘਾਈ ਔਰ ਉਹਨਾਂ ਨੂੰ ਬਿਠਾ ਕੇ ਮਾਲਵਾ ਕਾਲਜ ਵਾਲੀ ਸਾਈਡ ਲੈ ਗਏ। ਉੱਥੇ ਜਦ ਉਹਨਾਂ ਨੂੰ ਉ- ਉਤਾਰਿਆ ਗਿਆ ਅਤੇ ਜਦੋਂ ਥੋੜ੍ਹੀ ਦੇਰ ਬਾਅਦ ਹੋਸ਼ ਆਈ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਉਹਨਾਂ ਦੀ ਕੰਨ ਦੀ ਈਅਰਿੰਗ ਅਤੇ ਸੈਕਿੰਡ ਰਿੰਗ ਉਹਨਾਂ ਦੇ ਹੱਥ 'ਤੇ ਨਹੀਂ ਸੀ ਅਤੇ ਉਹ ਕਿਸੇ ਦੀ ਮਦਦ ਲੈ ਕੇ ਉੱਥੋਂ ਆਪਣੇ ਫਿਰ ਵਾਪਿਸ ਘਰ ਪਹੁੰਚੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਇਹਦੇ ਉੱਤੇ?
ਅਸੀਂ ਕੈਮਰੇ ਡੇਲੀ ਰੂਟ ਫੋਲੋ ਕਰ ਰਹੇ, ਚੈੱਕ ਕਰ ਰਹੇ ਹਾਂ ਜੀ ਅਤੇ ਕਾਰ ਵਾਈਟ ਕਲਰ ਦੀ ਸਵਿਫਟ ਆਇਡੈਂਟੀਫਾਈ ਹੋਈ ਹੈ, ਜਿਹਦੇ ਵਿੱਚ ਦੋ ਲੇਡੀਜ਼ ਇੱਕ ਡਰਾਈਵਰ ਬੈਠਾ ਦਿਖਾਈ ਦਿੰਦਾ ਹੈ, ਪਰ ਉਹਦਾ ਜਿਹੜਾ ਕਾਰ ਦਾ ਨੰਬਰ ਲਗਾਇਆ ਹੈ ਉਹ ਫੇਕ।
ਇੱਕ ਸਰ, ਕੀ ਇਹਦੇ ਤੇ ਅੱਗੇ ਸਟੈਪ ਨੇ ਜੋ ਜਿਹੜੀਆਂ ਚੋਰੀ ਦੀ ਵਾਰਦਾਤਾਂ ਜਾਂ ਇੱਦਾਂ ਦੀ ਵਾਰਦਾਤਾਂ ਹੋ ਰਹੀਆਂ ਨੇ, ਇਹਦੇ ਲਈ ਕੀ ਪਲਾਨਿੰਗ ਹੈਗੀ ਜੀ ਜਿਹਦੀ ਇਹਦੇ ਨਾਲ ਠੱਲ੍ਹ ਪੈ ਸਕੇ?
ਅਸੀਂ ਡੇਲੀ ਬੰਦੇ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਜਿੱਦਾਂ ਦੁਪਹਿਰ ਦਾ ਟਾਈਮ ਆ ਜਾਂ ਰਾਤ ਦਾ ਟਾਈਮ ਅਪੁਆਇੰਟ ਕਰਦੇ ਹਾਂ। ਆਪਣੇ ਸ਼ਹਿਰ ਦੇ ਵਿੱਚ ਇੱਕ ਸੌ ਬਾਰਾਂ ਦੀ ਗਸ਼ਤ, ਨਾਕਾਬੰਦੀ ਡੇਲੀ ਲਗਾ ਰਹੇ ਹਾਂ।